ਜਿਸ ਦਿਨ ਅੰਦਰ ਰੱਬ ਵਸਦਾ ਵਾ, ਉਦਣ ਸਾਰਿਆਂ 'ਚ ਰੱਬ ਦਿਸਦਾ। ਜਿਹਦੇ ਅੰਦਰ ਵਸ ਗਿਆ ਸੀਗਾ, ਉਹਨੂੰ ਤੇ ਦੁਸ਼ਮਣ ਦੇ ਵਿੱਚ ਵੀ ਗੁਰੂ ਨਜ਼ਰ ਆ ਰਿਹਾ ਸੀ। 1700 ਈਸਵੀ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਜੰਗ ਲੜਿਆ ਜਾ ਰਿਹਾ। ਸਿੱਖਾਂ ਨੇ ਆ ਕੇ ਸ਼ਿਕਾਇਤ ਕੀਤੀ, ਸੱਚੇ ਪਾਤਸ਼ਾਹ, ਕਲਗੀਧਰ ਪ੍ਰੀਤਮ ਪਾਤਸ਼ਾਹ, ਲੱਗਦਾ ਇਸ ਵਾਰ ਜੰਗ ਹਾਰ ਜਾਂਗੇ। ਸਤਿਗੁਰ ਪਾਤਸ਼ਾਹ ਨੇ ਬਚਨ ਆਖੇ, ਕਹਿਣ ਲੱਗੇ, ਗੁਰਸਿੱਖੋ, ਤੁਹਾਨੂੰ ਢਹਿੰਦੀ ਕਲਾ ਸਿਖਾਈ ਨਹੀਂ, ਹਮੇਸ਼ਾ ਇਹ ਗੱਲ ਦ੍ਰਿੜ ਕਰਵਾਈ ਆ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਤੁਹਾਨੂੰ ਇਹ ਪੜ੍ਹਾਇਆ ਤੇ ਸਿਖਾਇਆ ਜਾਂਦਾ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਹਾਰ ਹੋ ਜਾਣੀ ਵੱਖਰੀ ਗੱਲ ਆ, ਤੇ ਹਾਰ ਪਹਿਲਾਂ ਹੀ ਮੰਨ ਲੈਣੀ, ਇਹ ਤੇ ਪਹਿਲਾਂ ਹੀ ਹਾਰ ਜਾਣ ਦੀਆਂ ਗੱਲਾਂ ਨੇ। ਜਿਹੜੀਆਂ ਕੌਮਾਂ ਮੈਦਾਨੇ ਜੰਗ ਦੇ ਵਿੱਚੋਂ ਪਹਿਲਾਂ ਹੀ ਹਾਰ ਮੰਨ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਇਸ ਕਰਕੇ ਸਿੱਖ ਉਹ ਕੌਮ ਆ ਜਿਹੜੀ ਸਿਰ ਧੜ ਤੋਂ ਜੁਦਾ ਹੋਣ ਤੋਂ ਬਾਅਦ ਵੀ ਸਿਰ ਤਲੀ ਤੇ ਰੱਖ ਕੇ ਲੜਨਾ ਜਾਣਦੀ ਆ। ਇਹ ਹਾਰ ਪ੍ਰਵਾਨ ਨਹੀਂ ਕਰਦੀ। ਇਹ ਪੁਰਜਾ ਪੁਰਜਾ ਹੋ ਕੇ ਵੀ ਕੱਟ ਜਾਂਦੀ ਆ, ਫਿਰ ਵੀ ਇਹ ਹਾਰ ਮੰਨਦੀ ਨਹੀਂ। ਸਤਿਗੁਰੂ ਜੀ ਨੇ ਕਿਹਾ ਵੀ ਸਿੱਖੋ, ਹਾਰ ਹੋ ਜਾਣੀ ਵੱਖਰੀ ਗੱਲ ਆ, ਮੰਨ ਲੈਣੀ ਇਹ ਤੇ ਪਹਿਲਾਂ ਹੀ ਹਾਰ ਜਾਣੇ ਆ। ਤੁਹਾਨੂੰ ਸਿਖਾਇਆ ਕਦੋਂ ਇਹ ਗੱਲ? ਢਹਿੰਦੀ ਕਲਾ ਨਹੀਂ। ਸਿੱਖਾਂ ਨੇ ਆਖਿਆ, ਸੱਚੇ ਪਾਤਸ਼ਾਹ, ਮਾਫੀ ਚਾਹੁੰਦੇ ਆ, ਪਰ ਜਦੋਂ ਆਪਣੇ ਦੁਸ਼ਮਣਾਂ ਨਾਲ ਰਲ ਜਾਣ, ਉਦੋਂ ਜੰਗ ਜਿੱਤਣਾ ਔਖਾ ਹੋ ਜਾਂਦਾ। ਸਾਹਿਬ ਕਹਿੰਦੇ, ਚਿੱਤ 'ਚ ਜੇ ਆ ਜਾਵੇ, ਇਹ ਤੇਰੀ ਰਹਿਮਤ ਹੋਵੇਗੀ। ਚੀਤ ਆਵੇ ਤਾਂ ਸਦਾ ਦਿਆਲਾ, ਇਹ ਤੇਰੀ ਬਖਸ਼ਿਸ਼ ਹੈ ਜੇ ਚਿੱਤ 'ਚ ਰੱਬ ਵਸ ਗਿਆ। ਸਤਿਗੁਰੂ ਜੀ ਨੇ ਆਖਿਆ, ਖੁੱਲ੍ਹ ਕੇ ਗੱਲ ਕਰੋ, ਕਹਿਣਾ ਕੀ ਚਾਹੁੰਦੇ ਹੋ? ਸਿੱਖਾਂ ਨੇ ਆਖਿਆ, ਪਾਤਸ਼ਾਹ, ਤੁਹਾਡਾ ਪਿਆਰਾ ਸਿੱਖ ਭਾਈ ਕਨ੍ਹਈਆ ਦੁਸ਼ਮਣਾਂ ਨੂੰ ਪਾਣੀ ਪਿਲਾ ਕੇ ਆ ਰਿਹਾ। ਜਿਹਦੇ ਮਨ 'ਚ, ਜਿਹਦੇ ਚਿੱਤ 'ਚ, ਜਿਹਦੇ ਹਿਰਦੇ 'ਚ ਪਰਮਾਤਮਾ ਵਸਿਆ। ਸਤਿਗੁਰਾਂ ਨੇ ਆਖਿਆ, ਉਹਨੂੰ ਬੁਲਾ ਕੇ ਲੈ ਕੇ ਆਓ। ਭਾਈ ਕਨ੍ਹਈਆ ਜੀ ਆਏ, ਗਲ 'ਚ ਪੱਲਾ ਪਾਇਆ। ਸਤਿਗੁਰੂ ਪਾਤਸ਼ਾਹ ਤਖਤ ਤੇ ਬਿਰਾਜਮਾਨ ਆ, ਸਿੱਖ ਖਲੋਤੇ ਆ। ਸ਼ਿਕਾਇਤ ਹੋਈ ਆ ਭਾਈ ਕਨ੍ਹਈਆ ਜੀ ਦੀ। ਸਤਿਗੁਰੂ ਅੰਦਰ ਦੀ ਜਾਣਨਹਾਰ ਮੇਰੇ ਮਾਲਕ ਕਹਿੰਦੇ, ਭਾਈ ਕਨ੍ਹਈਆ ਜੀ, ਸਿੱਖਾਂ ਨੇ ਸ਼ਿਕਾਇਤ ਕੀਤੀ ਆ, ਤੁਸੀਂ ਦੁਸ਼ਮਣਾਂ ਨੂੰ ਪਾਣੀ ਪਿਲਾ ਰਹੇ ਹੋ। ਭਾਈ ਵੀਰ ਸਿੰਘ ਨੇ ਬੜੇ ਪਿਆਰੇ ਸ਼ਬਦ ਕਹੇ ਆ। ਕਹਿਣ ਲੱਗੇ, ਭਾਈ ਕਨ੍ਹਈਆ ਜੀ ਦਾ ਮਨ ਭਰ ਆਇਆ, ਅੱਖਾਂ ਸੇਜਲ ਹੋਈਆਂ, ਜਿਹਦੇ ਹਿਰਦੇ 'ਚ ਰੱਬ ਵਸ ਗਿਆ।
ਅੱਖਾਂ ਸੇਜਲ ਹੋਈਆਂ, ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਸ਼ਬਦ ਆਖੇ, ਕਹਿਣ ਲੱਗੇ, ਦਾਤਾ ਤੈਨੂੰ ਪਿਆਂ ਪਿਲਾਵਾਂ ਪਾਣੀ। ਕੌਣ ਕਹਿੰਦਾ ਦੁਸ਼ਮਣਾਂ ਨੂੰ ਪਿਲਾ ਕੇ ਆਇਆ? ਮੈਨੂੰ ਤੇ ਦਿਸਦਾ ਹੀ ਤੂੰ ਆ। ਜਹ ਜਹ ਪੇਖੂੰ ਤਹ ਹਜ਼ੂਰ, ਦੂਰ ਕਤਹੂੰ ਨਾ ਜਾਈ। ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਅਜੇ ਸਾਨੂੰ ਸਾਡੇ ਘਰ ਦੇ ਜੀਆਂ 'ਚ ਹੀ ਰੱਬ ਨਜ਼ਰ ਨਹੀਂ ਆ ਰਿਹਾ, ਬਾਹਰ ਕਿੱਥੋਂ ਆਊਗਾ? ਇਹੀ ਦੁਸ਼ਮਣ ਲੱਗਦੇ ਪਏ ਆ। ਦੁਸ਼ਮਣ ਉਹ ਨਹੀਂ ਹੁੰਦੇ। ਬੱਚੇ ਨੂੰ ਮਾਂ ਪਿਓ, ਇੱਕ ਸਮਾਂ ਹਾਲਾਤ ਇਹੋ ਜਿਹੇ ਬਣਦੇ ਜ਼ਿੰਦਗੀ 'ਚ, ਜਵਾਨੀ ਦੇ ਵਿੱਚ, ਜਦੋਂ ਬੱਚਾ, ਕਈ ਵਾਰੀ ਅਸੀਂ ਵੀਡੀਓ ਵੇਖਦੇ ਆ, ਉਹ ਸ਼ਿਕਾਇਤਾਂ ਕਰ ਰਹੀਆਂ ਹੁੰਦੀਆਂ ਨੇ ਵੀ ਮੇਰੇ ਮਾਂ ਪਿਓ ਤੋਂ ਹੀ ਮੈਨੂੰ ਖਤਰਾ ਵਾ। ਨਹੀਂ, ਮਾਂ ਪਿਓ ਗਲਤ ਨਹੀਂ ਹੈਗਾ, ਅਸੀਂ ਗਲਤ ਰਾਹ ਫੜ ਲਿਆ ਵਾ, ਤਾਂ ਮਾਂ ਪਿਓ ਗਲਤ ਲੱਗ ਰਿਹਾ। ਅਸੀਂ ਗਲਤ ਹੋ ਗਏ। ਭਾਈ ਕਨ੍ਹਈਆ ਜੀ ਨੇ ਸ਼ਬਦ ਕਹੇ, ਕਹਿਣ ਲੱਗੇ, ਦਾਤਾ ਤੈਨੂੰ ਪਿਆਂ ਪਿਲਾਵਾਂ ਪਾਣੀ, ਮੈਨੂੰ ਕੋਈ ਹੋਰ ਨਜ਼ਰੀ ਨਾ ਆਈ, ਤੁਰਕ ਅਤੁਰਕ ਨਾ ਮੈਨੂੰ ਦਿਸਦਾ, ਤੂੰ ਹੈ ਸਭਨੀ ਥਾਈਂ। ਮੇਰੇ ਮਾਲਕਾ, ਤੈਨੂੰ ਪਾਣੀ ਪਿਲਾ ਕੇ ਆਇਆ ਵਾਂ, ਤੇਰੇ ਤੋਂ ਬਿਨਾਂ ਮੈਨੂੰ ਨਜ਼ਰ ਹੀ ਕੋਈ ਨਹੀਂ ਆਇਆ। ਹੁਣ ਮੇਰੇ ਕਲਗੀਧਰ ਪ੍ਰੀਤਮ ਪਾਤਸ਼ਾਹ ਕੀ ਕਰਦੇ ਆ? ਸਿੰਘਾਸਨ ਤੋਂ ਹੇਠਾਂ ਆਉਂਦੇ ਆ, ਗਲਵੱਕੜੀ 'ਚ ਲੈ ਲੈਂਦੇ ਆ, ਪਿਆਰ ਕਰਦੇ ਆ, ਮੱਥਾ ਚੁੰਮਦੇ ਆ। ਭਾਈ ਵੀਰ ਸਿੰਘ ਕਹਿੰਦੇ ਆ, ਹੱਸ ਬੋਲੇ ਮੇਰੇ ਕਲਗੀਧਰ ਪ੍ਰੀਤਮ ਪਾਤਸ਼ਾਹ, ਗੁੱਸੇ 'ਚ ਨਹੀਂ ਆਏ। ਜਦੋਂ ਆਖਿਆ, ਦਾਤਾ ਤੇਰੇ ਤੋਂ ਬਿਨਾਂ ਕੋਈ ਚਿਹਰਾ ਨਜ਼ਰ ਹੀ ਨਹੀਂ ਆਉਂਦਾ, ਤੇ ਮੇਰੇ ਕਲਗੀਧਰ ਪ੍ਰੀਤਮ ਪਾਤਸ਼ਾਹ ਅੰਦਰ ਦੀ ਜਾਣਨਹਾਰ ਕਹਿਣ ਲੱਗੇ, ਹੱਸ ਬੋਲੇ ਤੇ ਗਲੇ ਲਗਾਇਆ, ਹੱਥੋਂ ਡੱਬੀ ਫੜਾਈ, ਕਨ੍ਹਈਆ ਪਾਣੀ ਦੇ ਨਾਲ ਮਲਮ ਵੀ ਰੱਖੀਂ, ਲੋੜ ਪਈ ਤੇ ਲਾਈਂ। ਸੱਚ ਜਾਣਿਓ, ਦੁਨੀਆ ਦੇ ਉੱਤੇ ਰੈੱਡ ਕਰਾਸ ਤੇ ਜੇ ਬਾਨੀ ਨੂੰ ਸਿਹਰਾ ਬੱਝਣਾ ਹੋਵੇ ਤੇ ਭਾਈ ਕਨ੍ਹਈਆ ਦੇ ਸਿਰ ਤੇ ਬੱਝਦਾ ਜੀ। ਪਰ ਅਸੀਂ ਵਰਲਡ ਲੈਵਲ ਦੇ ਉੱਤੇ ਸ਼ਾਇਦ ਇਸ ਗੱਲ ਨੂੰ ਪ੍ਰਮੋਟ ਨਹੀਂ ਕਰ ਸਕੇ। ਭਈ ਇੱਕ ਉਹ ਵੀ ਸ਼ਖਸੀਅਤ ਹੋਈ ਆ ਜਿਹੜੀ ਮੈਦਾਨੇ ਜੰਗ ਦੇ ਵਿੱਚ ਉਹਨਾਂ ਨੂੰ ਵੀ ਜਲ ਛਕਾਉਂਦੀ ਆ, ਉਹਨਾਂ ਨੂੰ ਵੀ ਮਲਮ ਪੱਟੀ ਕਰਦੀ ਆ ਜਿਹੜੇ ਮਾਰਨ ਦੇ ਲਈ ਆ ਰਹੇ ਆ। ਭਾਈ ਕਨ੍ਹਈਆ ਉਹ ਸ਼ਖਸੀਅਤ ਆ। ਬਣਦੀ ਕਿੱਦਾਂ ਵਾ, ਘੜੀ ਕਿੱਦਾਂ ਜਾਂਦੀ ਆ? ਸੱਚ ਜਾਣਿਓ, ਮਾਂ ਦੇ ਢਿੱਡੋਂ ਕੇਵਲ ਜਨਮ ਲੈ ਕੇ ਨਹੀਂ ਘੜੀ ਜਾਂਦੀ, ਗੁਰਬਾਣੀ ਸੰਗਤ ਘੜਦੀ ਆ। ਸੋ ਪਾਤਸ਼ਾਹ ਜੀ ਕਹਿੰਦੇ, ਚੀਤ ਆਵੇ ਜੇ ਚਿੱਤ 'ਚ ਆ ਜਾਵੇਂ ਤਾਂ ਸਦਾ ਦਿਆਲਾ ਤੇਰੀ ਰਹਿਮਤ ਤੇ ਬਖਸ਼ਿਸ਼ ਏ, ਜੇ ਚਿੱਤ 'ਚ ਉਹ ਤੂੰ ਵਸ ਜਾਵੇਂ। ਲੋਗਨ ਕਿਆ ਵਿਚਾਰੇ, ਫਿਰ ਕੋਈ ਕੀ ਕਹਿ ਸਕਦਾ ਬੁਰਾ ਭਲਾ। ਜਦੋਂ ਚਿੱਤ 'ਚ ਤੂੰ ਵਸਿਆ ਹੋਵੇਂਗਾ, ਫਿਰ ਸਾਰਿਆਂ 'ਚ ਹੀ ਪਰਮਾਤਮਾ, ਫਿਰ ਕੌਣ ਬੁਰਾ ਤੇ ਕੌਣ ਚੰਗਾ।